ਦੇਖ ਲਓ ਬਈ ਥਾਈਲੈਂਡ ਦੇ ਵਿੱਚ ਜਿਹੜੀਆਂ। ਅੱਛਾ, ਪੰਦਰਾਂ ਦਾ ਇੱਕ ਇਹ। ਹਾਂ, ਓਕੇ ਓਕੇ, ਦੋ ਦੇ ਦੇ ਸਾਨੂੰ ਦੋ। ਆ ਤਲ ਦੇ, ਤਲ ਦੇ। ਆਹ ਦੇਖ ਲਓ, ਥਾਈਲੈਂਡ ਦੇ ਵਿੱਚ ਜਿਹੜੀਆਂ ਕੁਕੜੀਆਂ ਗੁਲਾਬੀ ਆ ਜਿਹੜੇ ਹੈਗੇ ਆਂਡੇ ਦਿੰਦੀਆਂ ਬਾਈ। ਹਾਂ, ਤਲ ਦੇ, ਤਲ ਦੇ, ਹੁਣ ਦਿਖਾਉਣਾ ਤੁਹਾਨੂੰ। ਤੇ ਇਹਨਾਂ ਨੂੰ ਕੋਈ ਅੰਗਰੇਜ਼ੀ ਅੰਗਰੂਜੀ ਨਹੀਂ ਆਉਂਦੀ, ਇਹਨਾਂ ਨੇ ਨਾ ਆਪਦਾ ਹੀ ਭਾਸ਼ਾ ਛੱਡੀ ਆ। ਦੋ ਦੋ ਹੀ ਲੈਣੇ ਆ, ਚੰਗਾ, ਟੂ ਟੂ, ਠੀਕ ਹੈ। ਆਹ ਦੇਖੋ, ਇਹਨਾਂ ਦੇ ਮਤਲਬ ਸੇਲੀਆਂ ਦੇ ਵਾਲ ਨਹੀਂ ਹੁੰਦੇ, ਕੱਲੀ ਮੰਨ ਲਾ ਨਾ ਜਿਹੜਾ ਹੈਗਾ ਲੀਖ ਜੀ ਮਾਰੀ ਹੁੰਦੀ ਆ। ਜਦੋਂ ਖੋ ਜਦੋਂ ਖੋਲਦੇ ਆਂਡੇ ਨੂੰ ਦਿਖਾ ਕੇ ਤੁਹਾਨੂੰ ਵਿੱਚੋਂ ਕੀ ਨਿਕਲਦਾ, ਉੱਤੋਂ ਗੁਲਾਬੀ, ਵਿੱਚੋਂ ਕਾਲਾ। ਓਏ ਪਤੰਦਰੋ, ਦੇਖ ਲਓ ਬਾਈ, ਕੁਦਰਤ ਨੇ ਕਿਹੋ ਜਿਹੀਆਂ ਚੀਜ਼ਾਂ ਬਣਾਈਆਂ। ਇਹਨਾਂ ਦੇ ਮੁਰਗੀਆਂ ਪਤਾ ਨਹੀਂ ਕਿਹੋ ਜਿਹੀਆਂ ਹੋਣਗੀਆਂ, ਹਨਾ। ਤੇ ਉਦੋਂ ਬਾਅਦ ਇਹਦੇ ਉੱਤੇ ਚੜਾਤੀ ਰਬੜ, ਇਹ ਰਬੜ ਚੜਾ ਕੇ ਵਾਲਾਂ ਨਾਲ, ਅੱਛਾ, ਰਬੜ ਨਾਲ ਚੀਰਿਆ। ਓਏ ਦੇਖ ਲਓ ਪਤੰਦਰੋ, ਆਹ ਦੇਖ ਬੀਬੀ ਉਡਾਉਂਦੀ ਆ ਮੰਤਰ। ਐਨੇ ਤਾਂ ਉਵੇਂ ਹੀ ਕਰਨਾ। ਤੇ ਇਧਰਲੇ ਪਾਸੇ ਤਲਤਾ ਨਾਲ ਦੀ ਨਾਲ ਆਹ ਕੱਢਦਾ ਘਮੱਕੜ ਜਾ ਕੇ। ਹੋਰ ਠੀਕ ਆ ਜੱਟਾ?